ਅੱਜ Ayodeya ਅ, ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦਾ ਜਿਹੜਾ ਪ੍ਰਾਣ ਪ੍ਰਤੀਸ਼ਠਾ ਕੀਤੀ ਗਈ ਹੈ, ਤਾਂ ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ Budhlada ਦੇ ਵਿੱਚ ਲక్ష్ਮਣ ਜੀ ਦਾ ਰੋਲ ਅਦਾ ਕਾਫੀ ਲੰਬੇ ਸਮੇਂ ਤੋਂ, ਛੱਬੀ ਸਾਲਾਂ ਤੋਂ ਕਰਦੇ ਆ ਰਹੇ ਹੋ, ਤਾਂ ਕੀ ਕਹਿਣਾ ਚਾਹੋਗੇ ਜੀ?
ਜੈ ਜੈ ਸੀਤਾਰਾਮ। ਕੱਲ Budhlada ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਕਿ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਲੋਕ ਜਿਹੜੇ ਕੱਲ ਸ਼ੋਭਾ ਯਾਤਰਾ ਕੱਢੀ ਗਈ ਸੀ ਸਾਰੇ ਸਥਾਨਾਂ ਤੇ, ਤੇ ਉਹ ਦੇਖ ਕੇ, ਸ਼ੋਭਾ ਯਾਤਰਾ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ, ਉਤ- ਉਤਸ਼ਾਹ ਹੋਇਆ ਕਿ ਉਸ ਦੇ ਵਿੱਚ ਸਿਰਫ ਹਿੰਦੂ ਕੈਟਾਗਰੀ ਦੇ ਲੋਕ ਨਹੀਂ, ਸਾਰੇ ਜਿਹੜੀਆਂ ਵੀ ਸਾਰੇ ਜੋ ਵੀ ਹੈਗੇ ਸੀ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਅੱਜ ਬਾਈ ਜਨਵਰੀ ਨੂੰ Ayodeya ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਗਰਾਮ ਉਤਸਵ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ ਹੈ। ਤੇ ਉਹਦੇ ਸਬੰਧ ਦੇ ਵਿੱਚ ਸਾਡੇ Budhlada ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਵੇਂ ਦੀਵਾਲੀ ਦਾ ਪ੍ਰੋਗਰਾਮ ਹੁੰਦਾ ਹੈ, ਉਸ ਤੇ ਵੀ ਦੀਪ ਜਲਾਏ ਜਾਂਦੇ ਨੇ ਥਾਂ ਥਾਂ ਤੇ, ਸਥਾਨਾਂ ਤੇ, ਬਹੁਤ ਵੱਡੀਆਂ ਦੁਕਾਨਾਂ ਅ, ਤੇ ਆਪਣਾ ਪਟਾਕੇ ਚਲਾਏ ਜਾਂਦੇ ਨੇ। ਤਾਂ ਉਹਦੇ ਵਿੱਚ ਸਾਡੇ Budhlada ਮੰਡੀ ਨੇ ਵੀ ਬੜਾ ਯੋਗਦਾਨ ਪਾਇਆ, ਪੂਰੇ ਦੇਸ਼ ਦਾ ਪੂਰਾ ਯੋਗਦਾਨ ਹੈ, ਪੂਰੇ ਵਿਦੇਸ਼ਾਂ ਦੇ ਵਿੱਚ ਵੀ ਸਾਰੇ ਕਿਤੇ ਅ, ਪ੍ਰਭੂ ਸ਼੍ਰੀ ਰਾਮ ਜੀ ਦੀ ਜੈ ਜੈਕਾਰ ਹੋ ਰਹੀ ਹੈ। ਤੇ ਅਸੀਂ ਪ੍ਰਭੂ ਸ਼੍ਰੀ ਰਾਮ ਜੀ ਨੂੰ ਅ, ਆਪਣਾ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਅ, ਹਿੰਦੂ ਸਮਾਜ ਤੇ, ਮੁਸਲਿਮ, ਸਿੱਖ, ਸਾਰੇ ਸਮਾਜ ਤੇ ਆਪਦੀ ਅਪਾਰ ਕਿਰਪਾ ਰੱਖਣ। ਜੈ ਜੈ ਸੀਤਾ।
ਅੱਜ ਸਾਰੇ ਸਾਡੇ ਸਮਾਜ ਦੇ ਲਈ ਬਹੁਤ ਹੀ ਵੱਡਾ ਇਤਿਹਾਸਿਕ ਦਿਨ ਹੈ, ਜਿਹੜਾ Ayodeya ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਹੋਇਆ। ਸਾਡੇ Budhlada ਸ਼ਹਿਰ ਦੇ ਵਿੱਚ ਸਾਰੇ ਹੀ ਵਾਸੀਆਂ ਵੱਲੋਂ, ਬੱਚਿਆਂ, ਬੀਬੀਆਂ, ਭੈਣਾਂ, ਮਾਤਾ, ਸਾਰੇ ਹੀ ਬਜ਼ੁਰਗਾਂ ਵੱਲੋਂ ਵੀ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਪ੍ਰੋਗਰਾਮ ਨੂੰ ਵੱਖ-ਵੱਖ ਮੰਦਰਾਂ ਦੇ ਵਿੱਚ ਲਾਈਵ ਦੇਖਿਆ ਗਿਆ। ਭਗਵਾਨ ਸ਼੍ਰੀ ਰਾਮ ਦੀ ਪਹਿਲੀ ਆਰਤੀ ਜੋ ਅੱਜ Ayodeya ਦੇ ਵਿੱਚੋਂ ਹੋਈ ਸੀ, ਉਹਨੂੰ ਲਾਈਵ ਵੱਖ-ਵੱਖ ਮੰਦਰਾਂ 'ਚ ਦੇਖਿਆ। ਸਾਡੇ ਬ- Budhlada ਦੀਆਂ ਵੱਖ-ਵੱਖ ਸੰਸਥਾਵਾਂ ਵੱਲੋਂ ਸ਼ਹਿਰ ਵਾਸੀਆਂ ਦੇ ਲਈ ਵੱਖ-ਵੱਖ ਤਰ੍ਹਾਂ ਦਾ ਭੰਡਾਰਾ ਲਗਾਇਆ ਗਿਆ। ਅਸੀਂ ਸਾਰੀਆਂ ਸੰਸਥਾਵਾਂ ਦੇ ਵੀ ਧੰਨਵਾਦੀ ਹਾਂ, ਤਾਂ ਜੋ ਉਹਨਾਂ ਨੇ ਸਾਰੇ ਸਮਾਜ ਦੇ ਲਈ ਭੰਡਾਰੇ ਦਾ ਵਿਤਰਨ ਕੀਤਾ, ਐਲ ਈ ਡੀਆਂ ਲਗਾ ਕੇ ਲਾਈਵ ਮੰਦਰਾਂ ਦੇ ਵਿੱਚ ਦਰਸ਼ਨ ਕਰਾਇਆ ਪ੍ਰਭੂ ਸ਼੍ਰੀ ਰਾਮ ਦਾ ਤੇ ਸਾਰੇ ਸਮਾਜ ਨੂੰ ਪ੍ਰਭੂ ਰਾਮ ਦੇ ਮਰਿਆਦਾ ਦੇ ਨਾਲ ਜੋੜਿਆ। ਜੈ ਸ਼੍ਰੀ ਰਾਮ।
Budhlada ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਰਾਮਲੀਲਾ ਗਰਾਊਂਡ ਵਿੱਚ ਪਹੁੰਚ ਕੇ ਮੰਦਿਰ ਦੀ ਸ਼ੋਭਾ ਵਧਾਈ ਤੇ ਇੱਥੇ ਇੰਨਾ ਇਕੱਠ ਇਕੱ- ਹੋ ਗਿਆ ਕਿ ਸਾਨੂੰ ਤਾਂ ਇੱਦਾਂ ਹੀ ਲੱਗਿਆ ਜਿਸ ਤਰ੍ਹਾਂ ਅਸੀਂ Ayodeya ਦੇ ਵਿੱਚ ਹੀ ਇੱਥੇ ਉਹ ਰਹਿ ਰਹੀ ਹੋਈਏ। ਤਾਂ ਸਾਰਿਆਂ ਨੇ, ਜਿੰਨਾ ਵੀ ਸੰਗਤ ਸੀ ਬੁਢਲਾਡਿਆਂ ਦਾ, ਸਭ ਨੇ ਆ ਕੇ ਆਸ਼ੀਰਵਾਦ ਦਿੱਤਾ ਤੇ ਇੱਥੇ ਆਸ਼ੀਰਵਾਦ ਭ- ਭਗਵਾਨ ਦਾ ਪ੍ਰਾਪਤ ਕੀਤਾ। ਮੈਂ ਤਹਿ ਦਿਲੋਂ ਸਭ ਦਾ ਸ਼ੁਕਰੀਆ ਅਦਾ ਕਰਦਾ ਹਾਂ ਜਿਹੜਾ ਇੱਥੇ Budhlada ਵਾਸੀ ਪਹੁੰਚੇ। ਧੰਨਵਾਦ, ਸ਼ੁਕਰੀਆ, ਜੈ ਸ਼੍ਰੀ ਰਾਮ ਜੀ।
ਹਾਂਜੀ, ਮੈਂ ਜਨਕ ਰਾਏ ਗੋਇਲ।
ਉੱਚੀ।
ਮੈਂ ਜਨਕ ਰਾਏ ਗੋਇਲ, ਸੋਸ਼ਲ ਵਰਕਰ, Budhlada. ਅੱਜ ਬਾਈ ਜਨਵਰੀ ਪੰਜ ਸੌ ਸਾਲਾਂ ਦਿਵਸ Ayodhya ਦੇ ਵਿੱਚ ਸ਼੍ਰੀ ਰਾਮ ਮੰਦਿਰ ਜੀ ਦੀ ਵਾਪਸੀ ਹਿੰਦੂਆਂ ਵਿੱਚ, ਸਾਰੇ ਦੇਸ਼ ਵਿੱਚ ਬਹੁਤ ਵਧੀਆ ਦਿਨ ਹੈ। ਸਾਰੇ ਸ਼ਹਿਰ ਵਿੱਚ ਥਾਂ ਥਾਂ ਲਾਈਟਿੰਗ, ਮੰਦਰ ਸਜੇ ਨੇ। ਸਾਰਾ ਬਾਜ਼ਾਰ ਬੰਦ ਹੋ ਕੇ ਮੰਦਰਾਂ ਦੇ ਵਿੱਚ ਇਕੱਠੇ ਹੋ ਕੇ ਸ਼੍ਰੀ ਰਾਮ ਮੰਦਿਰ ਜੀ ਦੀ ਪੂਜਾ ਦੇਖੀ, ਜੱਗ ਦੇਖੇ। ਇਹ ਬਹੁਤ ਵਧੀਆ ਗੱਲ ਹੈ। ਪ੍ਰਸ਼ਾਸਨ ਨੂੰ ਵੀ ਤਾਂ ਵੀ ਪੂਰਾ ਸਹਿਯੋਗ ਹੈ ਇਹਦੇ ਵਿੱਚ। ਤੇ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਇਸ ਪ੍ਰੋਗਰਾਮ ਸੰਬੰਧੀ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ, ਪੂਰੇ Budhlada ਦੇ ਵਿੱਚ ਹੀ ਉਤਸ਼ਾਹ ਸੀ। ਹਰ ਸ਼ਹਿਰ ਸ਼ਹਿਰ ਦਾ ਕੋਈ ਵੀ ਮੰਦਿਰ ਹੋਵੇ, ਉੱਥੇ ਹੀ ਲੰਗਰ ਵੀ ਲੱਗੇ ਹੋਏ ਹੈ, ਐਲਸੀਡੀਆਂ ਵੀ ਲੱਗੀਆਂ ਹੋਈਆਂ ਨੇ। ਅਜਿਹਾ ਉਤਸ਼ਾਹ ਹਿੰਦੂ ਸਮਾਜ ਦੇ ਵਿੱਚ ਜੇ ਮੈਂ ਕਹਾਂ ਪਿਛਲੇ ਲਗਭਗ ਚਾਲੀ ਸਾਲ ਤੋਂ ਬਾਅਦ Budhlada ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਇਸ ਪਵਿੱਤਰ ਤਿਉਹਾਰ ਦੇ ਉੱਤੇ ਮੈਂ ਸਾਰੇ Budhlada ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਨੂੰ ਦੇ ਵਸਨੀਕਾਂ ਨੂੰ ਲੱਖ ਲੱਖ ਵਧਾਈ ਦੇਵਾਂਗਾ ਤੇ ਨਾਲ ਹੀ ਜਿਨ੍ਹਾਂ ਸੰਸਥਾਵਾਂ ਨੇ ਲੰਗਰ ਲਾਏ ਨੇ, ਕੋਈ ਇੰਤਜ਼ਾਮ ਕੀਤੇ ਨੇ, ਉਹਨਾਂ ਦਾ ਵੀ ਭਾਰਤ ਵਿਕਾਸ ਪਰਿਸ਼ਦ ਵੱਲੋਂ ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ। Budhlada ਨਗਰੀ ਨੂੰ ਅਯੋਧਿਆ ਦੀ ਤਰ੍ਹਾਂ ਸਜਾਇਆ ਗਿਆ ਹੈ। Budhlada ਸ਼ਹਿਰ ਦੇ ਵਿੱਚ ਸਾਰੇ ਧਰਮਾਂ ਦਾ ਇੰਨਾ ਉਤਸ਼ਾਹ ਸੀ, ਘੱਟੋ ਘੱਟ ਪੰਦਰਾਂ ਵੀਹ ਦਿਨ ਤੋਂ ਪਹਿਲਾਂ ਬੜੀਆਂ ਤਿਆਰੀਆਂ, ਹਰ ਮੰਦਰ ਸ਼ਹਿਰ ਦੇ ਵਿੱਚ ਪੂਰੇ ਸਜਾਏ ਗਏ। ਅੱਜ ਦਾ ਦਿਨ ਬੜਾ ਵਿਸ਼ੇਸ਼ ਦਿਨ ਹੈ। Ramlilagroundbudhlada ਦੇ ਵਿੱਚ ਸਾਰੀਆਂ ਸੰਸਥਾਵਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ। ਸਾਰੇ ਸ਼ਹਿਰ 'ਚ ਸ਼ੋਭਾ ਯਾਤਰਾ ਕੱਢੀ ਗਈ ਤੇ ਬੜੇ ਪਿਆਰ ਸਦਕਾ ਬਹੁਤ ਆਨੰਦਮਈ ਪ੍ਰੋਗਰਾਮ ਚੱਲਿਆ, ਫੁੱਲ ਭੰਡਾਰੇ ਚੱਲੇ ਤੇ Budhlada ਸ਼ਹਿਰ ਵਾਸੀਆਂ ਦਾ ਬੜਾ ਪਿਆਰ ਮਿਲਿਆ। ਤੇ ਇਸ ਦੇ ਵਿੱਚ ਮੈਨੂੰ ਲੱਗਦਾ ਅਯੋਧਿਆ ਨਗਰੀ ਤੇ Budhlada ਨਗਰੀ ਦੇ ਵਿੱਚ ਮੇਰਾ ਖਿਆਲ ਹੈ ਮੈਨੂੰ ਲੱਗਦਾ ਕੋਈ ਫਰਕ ਨਹੀਂ ਸੀਗਾ। ਬਹੁਤ ਆਨੰਦ ਆਇਆ। ਜੈ ਸ਼੍ਰੀ ਰਾਮ।
ਇੱਕ ਸਵਾਲ ਹੈ ਜੀ, ਜੇ ਅਯੋਧਿਆ ਦੇ ਵਿੱਚ ਅ, ਸ਼ਿ- ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਵੀ ਅ, ਲੰਗਰ ਲਗਾਇਆ ਗਿਆ, ਉਹਨਾਂ ਦੀ ਬੜੀ ਬ- ਦੇਸ਼ ਵਿਦੇਸ਼ ਦੇ ਵਿੱਚ ਚਰਚਾ ਹੋ ਰਹੀ ਹੈ, ਤੇ ਕਿਵੇਂ ਦੇਖ ਰਹੇ ਹੋ? ਤੇ Budhlada ਦਾ ਨਾਮ ਅਯੋਧਿਆ ਦੇ ਵਿੱਚ ਵੀ ਗੂੰਜਿਆ ਜਾ ਰਿਹਾ, ਇਹ ਵੀ ਬਹੁਤ ਵੱਡੀ ਗੱਲ ਹੈ, ਕੀ ਕਹਿ ਰਹੇ ਹੋ?
ਮੈਨੂੰ ਲੱਗਦਾ ਹੈ Budhlada ਸ਼ਹਿਰ ਭੰਡਾਰਿਆਂ ਦਾ ਸ਼ਹਿਰ, ਇਸ ਨੂੰ ਭੰਡਾਰਿਆਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ। ਐਸਾ ਕੋਈ ਧਾਰਮਿਕ ਸਥਾਨ ਨਹੀਂ ਜਿੱਥੇ Budhlada ਸ਼ਹਿਰ ਦਾ ਭੰਡਾਰਾ ਨਾ ਲੱਗਦਾ ਹੋਵੇ। ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਵੀ ਅਯੋਧਿਆ ਨਗਰੀ ਦੇ ਵਿੱਚ ਸ਼ਹਿਰ ਬੁਢਲਾਡੇ ਦਾ ਭੰਡਾਰਾ ਲੱਗਿਆ। ਫੇਸਬੁੱਕ, WhatsApp ਤੇ ਸੋਸ਼ਲ ਮੀਡੀਆ ਤੇ ਇੰਨਾ ਵਾਇਰਲ ਹੋ ਰਿਹਾ ਹੈ, ਹਰ Budhlada ਵਾਸੀ ਨੂੰ ਇਸ ਅਯੋਧਿਆ ਤੇ ਭੰਡਾਰਾ ਲਗਾਉਣ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਹੈਗਾ। ਤੇ ਬਸ ਕਿਰਪਾ ਹੀ ਕਿਰਪਾ ਹੈ, ਬੱਲੇ ਬੱਲੇ।
ਬੋਲੋ ਬੋਲੋ। ਅੱਜ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦੇ ਅਯੋਧਿਆ ਦਰਸ਼ਨ?
ਪ੍ਰਭੂ ਸ਼੍ਰੀ ਰਾਮ ਜਿਨ੍ਹਾਂ ਦੇ ਕਣ ਕਣ ਦੇ ਵਿੱਚ, ਹਿੰਦੁਸਤਾਨ ਦੇ ਕਿ ਦੁਨੀਆ ਦੇ ਕਣ ਕਣ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਵਸਦੇ ਨੇ।
ਜੀ।
ਔਰ ਅੱਜ ਪੰਚਾਇਤੀ ਦੁਰਗਾ ਮੰਦਿਰ ਦੇ ਅੰਦਰ ਸ਼੍ਰੀ ਬਜਰੰਗ ਦੁਰਗਾ ਕੀਰਤਨ ਮੰਡਲ Budhlada ਵੱਲੋਂ ਭਾਰਤ ਵਿਕਾਸ ਪਰਿਸ਼ਦ ਦੇ ਸਹਿਯੋਗ ਦੇ ਨਾਲ ਵੱਡੀ ਐਲਈਡੀ ਲਾ ਕੇ ਸੰਗਤਾਂ ਨੂੰ, ਪ੍ਰੇਮੀਆਂ ਨੂੰ ਸ਼੍ਰੀ ਰਾਮ ਜੀ ਦੀ ਜੋ ਪ੍ਰਾਣ ਪ੍ਰਤਿਸ਼ਠਾ ਅੱਜ ਅਯੋਧਿਆ ਵਿਖੇ ਹੋਈ ਹੈ, ਉਹਦੇ ਦਰਸ਼ਨ ਕਰਵਾਏ ਗਏ ਨੇ ਔਰ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ। ਔਰ ਇਸ ਮੌਕੇ ਦੇ ਉੱਤੇ ਸ਼੍ਰੀ ਬਜਰੰਗ ਦੁਰਗਾ ਕੀਰਤਨ ਮੰਡਲ Budhlada ਵੱਲੋਂ ਵਿਸ਼ਾਲ ਅਤੇ ਅਟੁੱਟ ਭੰਡਾਰਾ ਸੰਗਤਾਂ ਦੇ ਲਈ ਵਰਤਾਇਆ ਗਿਆ, ਜੋ ਕਿ ਸਵੇਰੇ ਸੱਤ ਵਜੇ ਸ਼ੁਰੂ ਹੋ ਕੇ ਤੇ ਹਲੇ ਦੋ ਵੱਜ ਗਏ ਕਰੀਬ, ਹਲੇ ਵੀ ਚੱਲ ਰਿਹਾ, ਮੇਰੇ ਖਿਆਲ 'ਚ ਸ਼ਾਮ ਦੇ ਚਾਰ ਪੰਜ ਵਜੇ ਤੱਕ ਚੱਲੇਗਾ। ਤੇ ਕਤਾਰਾਂ ਦੇ ਵਿੱਚ ਲੋਕ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਔਰ ਸਭ ਨੇ ਸ਼੍ਰੀ ਰਾਮ ਦੇ ਨਾਮ ਦੀ ਜੈ ਜੈਕਾਰ ਕੀਤੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਭਗਵਾਨ ਸ਼੍ਰੀ ਰਾਮਚੰਦਰ ਕੀ ਜੈ। ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ। ਅੱਜ ਬਾਈ ਜਨਵਰੀ ਅ, ਇਤਿਹਾਸ ਦੇ ਵਿੱਚ ਲਿਖਿਆ ਜਾ ਰਿਹਾ ਹੈ। ਅੱਜ ਪੰਜ ਸੌ ਸਾਲ ਬਾਅਦ ਜਿਹੜਾ ਇਹ ਦਿਨ ਦੇਖਣ ਨੂੰ ਮਿਲਿਆ, ਪ੍ਰਭੂ ਸ਼੍ਰੀ ਰਾਮਚੰਦਰ ਜੀ ਅੱਜ ਅਯੋਧਿਆ ਵਾਪਿਸ ਆਏ ਨੇ ਤੇ ਅੱਜ ਅਜਿਹਾ ਕਿਹੜਾ ਸ਼ਹਿਰ ਨਹੀਂ ਜਿੱਥੇ ਅੱਜ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਆਰਤੀ ਨਹੀਂ ਦੇਖੀ ਗਈ ਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਦਰਸ਼ਨ, ਅਲੌਕਿਕ ਦਰਸ਼ਨ ਨਹੀਂ ਕੀਤੇ ਗਏ। ਤਾਂ ਮੈਂ ਆਪਣੇ ਇਸ ਚੈਨਲ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜਿੰਨੇ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਨੇ, ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਤੱਕ ਜ਼ਰੂਰ ਇਸ ਦੀ ਪਹੁੰਚ ਕਰੋ। ਜਿਹੜੇ ਲੋਕਾਂ ਦਾ ਜਿਹੜਾ ਇੱਥੇ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਸਟਾਰਟਿੰਗ ਦੇ ਵਿੱਚ ਜੋ ਤੁਹਾਨੂੰ ਦਿਖਾਇਆ, ਤਾਂ ਲੋਕਾਂ ਦਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ, ਤਾਂ ਤੁਸੀਂ ਇਹਨਾਂ ਦੇ ਉਤਸ਼ਾਹ ਨੂੰ ਹੋਰ ਵੀ ਵਧਾਓ। ਤਾਂ ਮੈਂ ਸਾਰਿਆਂ ਨੂੰ, Budhlada ਨਿਵਾਸੀਆਂ ਨੂੰ, ਪੂਰੇ ਪੰਜਾਬ, ਪੂਰੇ ਹਿੰਦੁਸਤਾਨ, ਪੂਰੇ ਵਰਲਡ ਨੂੰ ਮੈਂ ਸ਼੍ਰੀ ਰਾਮਚੰਦਰ ਜੀ Ayodeya ਵਾਪਸ ਆਉਣ ਤੇ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।